ਇੱਕ ਸੁਨੇਹਾ ਆਪਣੇ ਜੋ ਇੱਧਰ ਪੰਜਾਬੀ ਭਰਾ ਆਪਣੇ ਨਹੀਂ ਕੰਮ ਕਰਦੇ ਹੈਗੇ। ਸੋ ਪੰਜਾਬ ਸਾਰਾ ਪ੍ਰਵਾਸੀਆਂ ਨੇ ਸਾਂਭ ਲਿਆ, ਸਾਰੇ ਪ੍ਰਵਾਸੀ ਕੰਮ ਕਰਦੇ ਆ। ਤੇ ਤੁਸੀਂ ਇੱਕ ਆਹ ਛੋਟਾ ਜਿਹਾ ਬੱਚਾ ਦੇਖ ਸਕਦੇ ਹੋ, ਕਿੰਨੀ ਕੁ ਉਮਰ ਹੋਊਗੀ ਇਹਦੀ ਤਕਰੀਬਨ। ਉਹ ਜੂਸ ਦੀ ਰੇਹੜੀ ਲਾ ਰਿਹਾ। ਵਧੀਆ, ਚਲੋ ਮਿਹਨਤ ਕਰਦਾ, ਮਿਹਨਤ ਕਰਨੀ ਚਾਹੀਦੀ ਹੈ ਸਾਰਿਆਂ ਨੂੰ। ਮਿਹਨਤ ਦੇ ਵਿੱਚ ਸਾਰਾ ਕੁਝ ਆ। ਤੇ highway ਦੇ ਉੱਪਰ ਲਗਾਇਆ ਹੋਇਆ ਇਹਨੇ ਬੱਚੇ ਨੇ। ਤੇ ਇੱਕ ਇਹਨਾਂ ਦੀ ਰੇਹੜੀ ਉਹ ਲੱਗੀ ਉੱਧਰ। ਕੀ ਨਾਮ ਬੇਟਾ ਤੇਰਾ?
दुर्गेश कुमार।
हैं?
दुर्गेश कुमार।
ਕਿੱਥੋਂ ਦਾ ਰਹਿਣ ਵਾਲਾ? कहाँ से आया?
बहराइच से।
हैं?
यूपी 40 से।
यूपी से? ਅੱਛਾ, ਯੂਪੀ ਦਾ ਰਹਿਣ ਵਾਲਾ ਹੈ। ਪੜ੍ਹਾਈ ਪੜੂਈ ਨਹੀਂ ਕਰਦਾ ਫਿਰ?
करता था, 5 में पास हो गया।
फेल हो गया है, छोड़ दिया पढ़ाई? अभी
छोड़ा नहीं, नया एडमिशन कराएंगे।
अच्छा, अभी काम कर रहे हो अभी ये इधर, हैं?
दीपावली में जाएंगे।
दीपावली में घर जाओगे, हैं? चलो बढ़िया। ਦੇਖੋ, ਦੀਵਾਲੀ ਤੇ ਘਰ ਜਾਣਾ ਕਹਿੰਦਾ ਇਹਨੇ, ਜੂਸ ਬਣਾ ਕੇ ਦਿੱਤਾ ਇਹਨੇ। ਤੇ ਦੀਵਾਲੀ ਤੇ ਕਹਿੰਦਾ ਘਰ ਜਾਣਾ ਮੈਂ। ਵਧੀਆ, ਚਲੋ ਮਿਹਨਤ ਕਰਨੀ ਚਾਹੀਦੀ ਆ ਹਰ ਇੱਕ ਪੰਜਾਬੀ ਨੂੰ।